ਜੀ ਬਾਬਾ ਬੁੱਢਾ ਸਾਹਿਬ ਦਾ। ਇਹ ਗੁਰੂ ਨਾਨਕ ਦੇ ਘਰ ਦਾ ਪਹਿਲਾ ਗ੍ਰੰਥੀ ਹੈ ਜੀ ਬਾਬਾ ਬੁੱਢਾ ਸਾਹਿਬ। ਤੇ ਸੇਜਾਂ ਦੇ ਉੱਤੇ ਬੇਨਤੀ ਚੱਲ ਰਹੀ ਹੈ, ਕਹਿਣ ਲੱਗੇ ਮਿਲ ਮੇਰੇ ਪ੍ਰੀਤਮਾ ਜੀਓ ਤੁਝ ਬਿਨ ਖਰੀ ਨਿਮਾਣੀ, ਮੈਂ ਨੈਣੀ ਨੀਂਦ ਨਾ ਆਵੇ ਜੀਓ ਭਾਵੈ ਅੰਨ ਨਾ ਪਾਣੀ। ਤੇ ਕਹਿੰਦੇ ਹਨ ਕਿ ਇਧਰ ਪ੍ਰੇਮ ਦੀ ਮੂਰਤ ਨੇ ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚਾ ਪਾਤਸ਼ਾਹ ਮੀਰੀ ਪੀਰੀ ਦਾ ਮਾਲਕ। ਜਦੋਂ ਲੋਕ ਉਹਨਾਂ ਦੀਆਂ ਦੋ ਤਲਵਾਰਾਂ ਨੂੰ ਵੇਖਦੇ ਨੇ ਤੇ ਕਹਿੰਦੇ ਨੇ ਵੀ ਇਹ ਬੜਾ ਵੱਡਾ ਖਾੜਕੂ ਹੈ ਜੀ, ਹਾਂਜੀ, ਵੀ ਜਿਹਨੇ ਦੋ ਤਲਵਾਰਾਂ ਪਾਈਆਂ ਹੋਈਆਂ ਨੇ। ਪਰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦਾ ਦਿਲ ਨਹੀਂ ਕਿਸੇ ਨੇ ਵੇਖਿਆ ਵੀ ਉਹਦੇ ਵਿੱਚ ਪਿਆਰ ਕਿੰਨਾ ਹੈ ਜੀ, ਹਾਂਜੀ, ਗੁਰੂ ਤੇ ਪਿਆਰ ਦਾ ਸੋਮਾ ਹੈ ਜੀ। ਤੇ ਕਹਿੰਦੇ ਹਨ ਕਿ ਜਦੋਂ ਅੱਜ ਧੰਨ ਬਾਬਾ ਬੁੱਢਾ ਸਾਹਿਬ ਜੀ ਦੀ ਬੇਨਤੀ ਪ੍ਰਵਾਨ ਕੀਤੀ, ਕਹਿੰਦੇ ਹਨ ਕਿ ਭਾਈ ਸਾਹਿਬ ਬਾਬਾ ਬਿਧੀ ਚੰਦ ਸਾਹਿਬ ਨੂੰ, ਭਾਈ ਪਰਾਗਾ ਜੀ ਨੂੰ ਗੁਰਸਿੱਖਾਂ ਨੂੰ ਭੇਜਿਆ, ਕਹਿਣ ਲੱਗੇ ਜਾਓ ਬਾਬਾ ਜੀ ਨੂੰ ਪਾਲਕੀ ਦੇ ਵਿੱਚ ਲੈ ਕੇ ਆਓ, ਉਹਨਾਂ ਨੂੰ ਵੀ ਆਪਾਂ ਉਹਨਾਂ ਦੇ ਨਾਲ ਮਿਲਾਪ ਕਰੀਏ। ਇਹ ਗੁਰੂ ਨਾਨਕ ਦੇ ਘਰ ਦੇ ਗ੍ਰੰਥੀ ਸਿੰਘ ਦਾ ਸਤਿਕਾਰ। ਹਾਂਜੀ, ਕਹਿੰਦੇ ਨੇ ਭਾਈ ਬਿਧੀ ਚੰਦ ਸਾਹਿਬ ਨੇ ਜਦੋਂ ਲੈ ਕੇ ਆਏ ਨਾ ਬਾਬਾ ਬੁੱਢਾ ਸਾਹਿਬ ਨੂੰ, ਤੇ ਆਣ ਕੇ ਗੁਰਸਿੱਖ ਨੇ ਮਹਾਰਾਜ ਨੂੰ ਖਬਰ ਦਿੱਤੀ, ਕਹਿਣ ਲੱਗੇ ਮਹਾਰਾਜ ਵੀ ਬਾਬਾ ਬੁੱਢਾ ਸਾਹਿਬ ਜੀ ਆਏ ਨੇ। ਤੇ ਮਹਾਰਾਜ ਆਪ ਸਾਧ ਸੰਗਤ ਜੀ ਅੰਮ੍ਰਿਤਸਰੋਂ ਬਾਹਰ ਜਾ ਕੇ ਨਾ ਜੀ ਪਾਲਕੀ ਨੂੰ ਮੋਢਾ ਲਾਇਆ ਸੀ ਜੀ। ਤੇ ਹੁਣ ਮਹਾਰਾਜ ਦਾ ਸਰੀਰ ਬੜਾ ਉੱਚਾ ਸੀ ਜੀ, ਤਕਰੀਬਨ 6.5 ਤੋਂ ਤਾਂ ਮਹਾਰਾਜ ਦੀ ਹਾਈਟ ਸੀ ਜੀ। ਤੇ ਉਹ ਜਦੋਂ ਇੱਕ ਪਾਸੇ ਇੱਕ ਬੰਨਾ ਪਾਲਕੀ ਦਾ ਉੱਚਾ ਹੋਇਆ ਨਾ ਜੀ, ਬਾਬਾ ਬੁੱਢਾ ਸਾਹਿਬ ਨੂੰ ਪਤਾ ਲੱਗ ਗਿਆ ਵੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਮੋਢਾ ਦਿੱਤਾ ਹੈ ਜੀ। ਤੇ ਬਾਬਾ ਜੀ ਪਾਲਕੀ ਦੇ ਵਿੱਚ ਉਤਰ ਆਏ ਸੀ ਜੀ। ਕਹਿਣ ਲੱਗੇ ਮਹਾਰਾਜ ਵੀ ਮੇਰੀ ਪਾਲਕੀ ਨੂੰ ਨਾ ਮੋਢਾ ਦੇਈਂ, ਜੇ ਤੂੰ ਮੋਢਾ ਦੇਣਾ ਹੀ ਹੈ ਨਾ ਤੇ ਸਤਿਗੁਰੂ ਜਿਸ ਦਿਨ ਇਹ ਮੇਰੇ ਸਾਹਾਂ ਦੀ ਪੂੰਜੀ ਮੁੱਕੇਗੀ ਨਾ, ਮੇਰੀ ਅਰਥੀ ਨੂੰ ਜ਼ਰੂਰ ਮੋਢਾ ਦੇ ਦੇਵੀਂ, ਮੇਰਾ ਮਰਨਾ ਸੰਭਾਲ ਲਵੀਂ ਬਸ। ਕਹਿਣ ਲੱਗੇ ਜੇ ਤੂੰ ਮੇਰਾ ਮਰਨਾ ਸੰਭਾਲ ਲਿਆ ਨਾ, ਮੇਰਾ ਜੀਵਨ ਬਣ ਜਾਏਗਾ, ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮਿਲੇ। ਤੇ ਕਹਿੰਦੇ ਹਨ ਕਿ ਬਾਬਾ ਬੁੱਢਾ ਸਾਹਿਬ ਚਲੋ ਇਹ ਬੇਨਤੀ ਕੀਤੀ ਜੀ। ਕੁਝ ਦਿਨ ਰਹੇ ਮਹਾਰਾਜ ਦੇ ਕੋਲ, ਫਿਰ ਰਮਦਾਸ ਚਲੇ ਗਏ। ਚਲੋ ਸਰੀਰ ਬਹੁਤਾ ਢਿੱਲਾ ਹੋ ਗਿਆ ਜੀ, ਅਰਦਾਸ ਕੀਤੀ ਫਿਰ ਬਾਬਾ ਜੀ ਨੇ, ਕਹਿਣ ਲੱਗੇ ਮਹਾਰਾਜ ਹੁਣ ਜਿੰਦ ਰੂਪੀ ਚਰਖਾ ਟੁੱਟਣ ਲੱਗਾ ਜੀ, ਸਰੀਰ ਰੂਪੀ ਚਰਖਾ ਟੁੱਟਣ ਲੱਗਾ ਜੀ, ਸਾਹਾਂ ਦੀ ਤੰਦ ਵੀ ਇਹ ਹੁਣ ਢਿੱਲੀ ਹੋ ਗਈ, ਕੀ ਪਤਾ ਕਦੋਂ ਇਹਨੇ ਜਵਾਬ ਦੇ ਜਾਣਾ ਜੀ। ਤੇ ਦਾਤਿਆ ਜਦੋਂ ਧੀ ਸਹੁਰੇ ਘਰ ਜਾਏ ਨਾ, ਤੇ ਜੇ ਪਿਤਾ ਬਾਬਲ ਆਣ ਕੇ ਉਸ ਧੀ ਦੇ ਸਿਰ ਦੇ ਉੱਤੇ ਹੱਥ ਰੱਖ ਦੇਵੇ ਤੇ ਧੀ ਦਾ ਮਾਣ ਨਾਲ ਸਿਰ ਉੱਚਾ ਹੋ ਜਾਂਦਾ ਸਹੁਰੇ ਘਰ ਦੇ ਵਿੱਚ ਵੀ। ਦਾਤਾ ਮੈਂ ਤੇਰੇ ਦਰ ਦੀ ਇੱਕ ਨਿਮਾਣੀ ਜਿਹੀ ਤੇਰੇ ਦਰ ਦੀ ਸੇਵਕ ਹਾਂ, ਤੇਰੀ ਧੀ ਆ ਨਾ ਜੀ, ਤੇਰੇ ਬੱਚੇ ਆ।
ਤੇ ਦਾਤਾ ਅੱਜ ਮੈਂ ਕੁਝ ਦਿਨਾਂ ਨੂੰ ਪਤਾ ਨਹੀਂ ਏਕ ਘੜੀ ਆਂ ਕਿ ਅੱਧੀ ਘੜੀ ਆਂ ਕਿ ਆਧੀ ਹੂੰ ਤੇ ਆਧ ਆਂ। ਹਾਂਜੀ, ਪਤਾ ਕੋਈ ਨਹੀਂ ਵੀ ਕਿਹੜੇ ਵੇਲੇ ਮੌਤ ਦਾ ਸੱਦਾ ਆ ਜਾਣਾ। ਆਈ ਆਗਿਆ ਪਿਰਹੁ ਬੁਲਾਇਆ, ਨਾ ਧਨ ਪੁੱਛੀ ਨਾ ਮਤਾ ਪਕਾਇਆ, ਵੀ ਉਹਨੇ ਸਲਾਹ ਥੋੜੀ। ਪਰ ਮੇਰੀ ਇੱਕ ਬੇਨਤੀ ਹੈ ਵੀ ਜੇ ਤੁਸੀਂ ਆਣ ਕੇ ਕਿਤੇ ਮੈਨੂੰ ਆਪਣਾ ਇਹ ਦਰਸ਼ਨ ਦੇ ਦਿਓ ਤੇ ਮੇਰਾ ਜੀਵਨ ਸਫਲ ਹੋ ਜਾਏਗਾ। ਕਹਿੰਦੇ ਹਨ ਕਿ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਇਸ ਪਿਆਰੇ ਸਿੱਖ ਦੀ ਅਰਦਾਸ ਸੁਣ ਕੇ ਜਦੋਂ ਗੁਰੂ ਹਰਗੋਬਿੰਦ ਸਾਹਿਬ ਸੱਚਾ ਪਾਤਸ਼ਾਹ ਆਏ ਨੇ ਜੀ ਰਮਦਾਸ ਦੀ ਧਰਤੀ ਤੇ, ਬਾਬਾ ਬੁੱਢਾ ਸਾਹਿਬ ਜੀ ਉੱਠਣ ਲੱਗੇ ਨੇ, ਪਰ ਉੱਠਿਆ ਨਹੀਂ ਗਿਆ, ਸਰੀਰ ਢਿੱਲਾ ਹੈ। ਮਹਾਰਾਜ ਜੀ ਮੰਜੇ ਦੇ ਉੱਤੇ ਬਹਿ ਗਏ ਨੇ ਬਾਬਾ ਬੁੱਢਾ ਸਾਹਿਬ ਜੀ। ਵੇਖੋ, ਇਹ ਗੁਰੂ ਤੇ ਸਿੱਖ ਦਾ ਪਿਆਰ ਹੈ ਜੀ। ਦੁਨੀਆ ਦੇ ਵਿੱਚ ਤੁਹਾਨੂੰ ਨਾ ਜੀ ਇੱਕੋ ਇੱਕ ਐਸਾ ਰਿਸ਼ਤਾ ਹੈ ਜੀ ਗੁਰੂ ਅਤੇ ਸਿੱਖ ਦਾ, ਜਿਹਦੇ ਵਿੱਚ ਕੋਈ ਸਵਾਰਥ ਨਹੀਂ, ਜਿਹਦੇ ਵਿੱਚ ਪ੍ਰੇਮ ਹੀ ਪ੍ਰੇਮ ਹੈ। ਹਾਂਜੀ, ਉੱਥੇ ਕੋਈ ਸਵਾਰਥ ਨਹੀਂ ਹੈਗਾ। ਤੇ ਸਾਧ ਸੰਗਤ ਜੀ, ਬਾਬਾ ਬੁੱਢਾ ਸਾਹਿਬ ਦੇ ਕੋਲ ਬਹਿ ਕੇ ਨਾ ਜੀ ਮਹਾਰਾਜ ਨੇ ਬਾਬਾ ਬੁੱਢਾ ਸਾਹਿਬ ਦਾ ਹੱਥ ਫੜਿਆ ਤੇ ਆਪਣੇ ਸੀਸ ਦੇ ਉੱਤੇ ਰੱਖ ਲਿਆ। ਹਾਂਜੀ, ਬਾਬਾ ਜੀ ਦੀ ਅੱਖਾਂ ਭਰ ਗਈਆਂ, ਕਹਿਣ ਲੱਗੇ, ਮਹਾਰਾਜ ਵੀ ਮੇਰੇ ਸਿਰ ਦੇ ਉੱਤੇ ਤੁਸੀਂ ਹੱਥ ਰੱਖੋ। ਕਹਿਣ ਲੱਗੇ ਵੀ ਤੁਸੀਂ ਮੇਰਾ ਸਿਰ, ਮੇਰਾ ਹੱਥ ਨਾ। ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਕਹਿਣ ਲੱਗੇ, ਬਾਬਾ ਜੀ।